ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ, ਠੀਕ ਹੋ? ਤੇ ਅੱਜ ਅਸੀਂ ਮੱਥਾ ਟੇਕਣ ਆਏ ਜੀ, ਬਹੁਤ ਜੀ ਕਰ ਰਿਹਾ ਸੀਗਾ ਵੀ ਮੱਥਾ ਟੇਕੀਏ ਚੱਲ ਕੇ। ਨਮਾਦੀ ਪਿੰਡ ਹੈ ਜੀ, ਗੁੱਗਾ ਪੀਰ ਜੀ ਦੀ ਜਗ੍ਹਾ ਗੀ, ਗੁਰੂ ਗੋਰਖਨਾਥ ਦਾ ਟੱਲਾ ਜੀ ਵੀ ਉੱਥੇ ਬਹੁਤ ਵਧੀਆ ਬਣਿਆ ਹੋਇਆ ਹੈਗਾ ਤੇ ਮੇਲਾ ਵੀ ਭਰਦਾ ਹੈਗਾ ਉਰੇ। ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅੱਜ ਦਿਲ ਦੀ ਇੱਛਾ ਸੀ ਵੀ ਜਾ ਕੇ ਮੱਥਾ ਟੇਕੀਏ ਬਾਬਾ ਜੀ ਦੇ, ਪੀਰ ਦੇ ਦਰਸ਼ਨ ਕਰਨ ਨੂੰ ਕਾਫੀ ਟਾਈਮ ਹੋ ਗਿਆ, ਕਿਉਂਕਿ ਮੇਲੇ ਨੂੰ ਹੀ ਆਉਣੇ ਹੁੰਦੇ ਹੈਗੇ, ਉਦੋਂ ਬਾਅਦ ਚ ਕਦੇ ਆ ਨਹੀਂ ਹੁੰਦਾ ਹੈਗਾ ਜ਼ਿਆਦਾ। ਤੇ ਹੁਣ ਸਲਾਹ ਹੈਗੀ ਵੀ ਚਲੋ ਮੱਥਾ ਟੇਕੀਏ। ਆਜੋ, ਤੁਹਾਨੂੰ ਬਾਹਰੋਂ ਦਿਖਾਉਣਾ ਪਹਿਲਾਂ, ਫਿਰ ਆਪਾਂ ਕਰ ਦਿਆਂਗੇ ਵੀਡੀਓ। ਸਾਹਮਣੇ ਬੈਠੇ ਨੇ ਜੀ ਸਾਡੇ ਪੀਰ ਜੀ ਘੋੜੇ ਦੇ ਉੱਤੇ ਸਵਾਰ, ਦੇਖ ਸਕਦੇ ਹੋਗੇ ਤੁਸੀਂ। ਆਹ ਸਾਰੀ ਸਾਈਡ ਭਰਦਾ ਹੈ ਜੀ ਮੇਲਾ। ਦੇਖੋ, ਨਵੇਂ ਦਰਖਤ ਵੀ ਐਤਕੀ ਵਿੱਚ ਲਾਏ ਨੇ, ਕਿਉਂਕਿ ਪਹਿਲਾਂ ਅੱਗ ਲੱਗ ਗਈ ਸੀ ਦਰਖਤਾਂ ਨੂੰ। ਤੇ ਚਲੋ, ਆ ਬੈਠੇ ਨੇ ਵਿਚਾਰੇ, ਇਹ ਵੀ ਭਗਤ ਨੇਗੇ, ਦਰਵੇਸ਼ ਬੰਦੇ, ਸੇਵਾਦਾਰ ਇਹ ਵੀ। ਸਾਹਮਣੇ ਆ ਜੀ ਟੱਲਾ ਧੰਨ ਧੰਨ ਸ਼੍ਰੀ ਗੁਰੂ ਗੋਰਖਨਾਥ ਜੀ ਦਾ। ਤੇ ਆਜੋ ਹੁਣ ਆਪਾਂ ਇੱਧਰ ਚੱਪਲਾਂ ਚੁੱਪਲਾਂ ਕੱਢ ਕੇ, ਬੂਟ ਕੱਢ ਕੇ ਤੇ ਹੱਥ ਪੈਰ ਧੋਈਏ। ਇੱਧਰ ਟੂਟੀਆਂ ਲੱਗੀਆਂ ਹੋਈਆਂ ਨੇ। ਹਾਂ, ਤੇ ਇਹ ਆ ਭਾਈ ਇੱਧਰ ਸਰੋਵਰ ਆ, ਮੇਲੇ ਨੂੰ ਇੱਥੇ ਸੰਗਤ ਨਹਾਉਂਦੀ ਹੈ। ਹੁਣ ਖਾਲੀ ਆ, ਕਿਉਂਕਿ ਹੁਣ ਕੋਈ ਮੇਲਾ ਹੀ ਨਹੀਂ, ਹੁਣ ਤਾਂ ਖਾਲੀ ਰਹੂਗਾ ਨਾ। ਤੇ ਆਜੋ ਫਿਰ ਆਪਾਂ ਹੁਣ ਟੇਕ ਦਿਆਂਗੇ ਮੱਥਾ। ਪਹਿਲਾਂ ਆਪਾਂ ਚੱਲਦੇ ਆਂਗੇ ਗੁਰੂ ਗੋਰਖਨਾਥ ਜੀ ਦੇ ਟੱਲੇ ਦੇ ਉੱਤੇ ਤੇ ਫਿਰ ਉਦੋਂ ਬਾਅਦ ਟੇਕ ਦਿਆਂਗੇ ਮਾੜੀ ਤੇ ਮੱਥਾ, ਤੁਹਾਨੂੰ ਦਿਖਾਉਂਦੇ ਆਂਗੇ, ਕਰਵਾਉਂਦੇ ਆਂਗੇ ਬਾਬਾ ਜੀ ਦੇ ਦਰਸ਼ਨ। ਚਲੋ ਫਿਰ ਖੋਲ੍ਹ ਬਈ, ਪਰਾਂ ਨੂੰ, ਪਰਾਂ ਨੂੰ, ਬਾਹਰੋਂ। ਚਲੋ ਜੀ, ਸੱਚੇ ਪਾਤਸ਼ਾਹ ਜੀ। ਬਹੁਤ ਸ਼ਾਨਦਾਰ ਜਿਹੜੀ ਟੱਲਾ ਬਣਾਇਆ ਹੋਇਆ ਜੀ, ਕਾਫੀ ਇਮਾਰਤਾਂ ਨੇ। ਸਾਡੇ ਏਰੀਏ ਦਾ ਬਹੁਤ ਸੋਹਣਾ ਗੁਰਦੁਆਰਾ ਮਾੜੀ ਗੁਰੂ ਘਰ ਜਿੰਨੀ ਉੱਚੀ ਕਰ ਰੱਖੀ ਹੈਗੀ। ਧੰਨ ਸ਼੍ਰੀ ਗੋਰਖਨਾਥ ਜੀ। ਸਾਹਮਣੇ ਆਪਾਂ ਨੂੰ ਦਰਸ਼ਨ ਹੋ ਰਹੇ ਨੇ ਜੀ ਗੁਰੂ ਗੋਰਖਨਾਥ ਜੀ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੱਚੇ ਦਿਲ ਨਾਲ ਜੋ ਵੀ ਮੰਗੋਗੇ ਤੁਹਾਡੇ ਸਾਹਮਣੇ ਆਊਗਾ ਜੀ, ਮਿਲੂਗਾ ਜ਼ਰੂਰ। ਆਜੋ ਹੁਣ ਆਪਾਂ ਚੱਲਦੇ ਆਂਗੇ ਮਾੜੀ ਤੇ। ਇਹਨਾਂ ਨੇ ਆ ਵੀ ਇੱਕ ਇੱਧਰ ਨੂੰ ਵਧੀਆ ਰਸਤਾ ਕੱਢ ਰੱਖਿਆ ਹੈਗਾ, ਨਹੀਂ ਤਾਂ ਪਹਿਲਾਂ ਉੱਪਰ ਦੀ ਆਉਣਾ ਪੈਂਦਾ ਸੀ। ਹੁਣ ਚਲੋ ਸਾਹਮਣੇ ਆ ਜੀ ਸਾਡੇ ਪੀਰ ਜੀ ਦੀ ਮਾੜੀ। ਅੱਜ ਹੁਣ ਆਪਣੇ ਪੀਰ ਜੀ ਨਾਲ ਕਰਦੇ ਹਾਂ ਗੱਲਬਾਤ, ਵਜਾਈਏ ਘੰਟੀ। ਚੱਲਦੀ ਹੈ ਜੀ ਨਿਰੰਤਰ ਜੋਤ ਬਾਬਾ ਜੀ ਦੀ।
ਦਰਸ਼ਨ ਕਰੋ ਜੀ, ਬਹੁਤ ਸੋਹਣੇ ਦਰਸ਼ਨ ਹੋ ਰਹੇ ਨੇ ਜੀ ਸਾਨੂੰ। ਤੁਸੀਂ ਵੀ ਕਰੋ ਜੀ ਦਰਸ਼ਨ। ਇੱਧਰ ਹਾਲ ਆ ਜੀ, ਜਦੋਂ ਮੇਲਾ ਭਰਦਾ ਤਾਂ ਸੰਗਤ ਇੱਧਰ ਚੌਂਕੀਆਂ ਭਰਦੀ ਹੈਗੀ ਬੈਠ ਕੇ। ਬਹੁਤ ਸੋਹਣਾ ਬਣਾਇਆ ਹੋਇਆ ਹੈਗਾ, ਤੁਸੀਂ ਇਹ ਵੀ ਦੇਖ ਸਕਦੇ ਹੋ ਇੱਧਰ। ਤੇ ਇੱਧਰ ਵੀ ਬਾਬਾ ਜੀ ਦੀ ਉਹ ਸਾਈਡ ਦੇ ਉੱਤੋਂ ਵੜ ਕੇ ਇੱਧਰ ਦੀ ਨਿਕਲਦੇ ਨੇਗੇ ਜਦੋਂ ਮੇਲਾ ਹੁੰਦਾ ਗਾ। ਇੱਥੇ ਵੀ ਬਾਬਾ ਜੀ ਦੀ ਬੜੀ ਸੋਹਣੀ ਜਿਹੜੀ ਮੂਰਤੀ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਮਿੱਟੀ ਕੱਢਦੇ ਨੇਗੇ ਬਾਬਾ ਜੀ ਦੀ। ਤੇ ਆਹ ਜਗ੍ਹਾ ਦੇ ਉੱਤੇ ਢੋਲੀ ਆਪਦੇ ਜੌਹਰ ਦਿਖਾਉਂਦੇ ਨੇਗੇ ਪੂਰੇ। ਤੇ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਬਾਬਾ ਜੀ ਦੀ ਮਿੱਟੀ ਕੱਢਦੇ ਨੇਗੇ, ਸੰਗਤ ਆਉਂਦੀ ਆ ਮਿੱਟੀ ਕੱਢਣ। ਸਰੋਵਰ ਵਿੱਚ ਹੱਥ ਨਾ ਧੋਵੋ ਜੀ, ਪਵਿੱਤਰ ਜਲ ਘਰ ਲਿਜਾਣ ਵਾਸਤੇ ਹੈ। ਸਾਹਮਣੇ ਦੇਖੋ ਜੀ, ਇਹ ਪਵਿੱਤਰ ਜਲ ਹੈਗਾ ਜਿਹੜਾ ਤੁਸੀਂ ਘਰੇ ਲਿਜਾ ਸਕਦੇ ਹੋਗੇ ਆਪਦੇ। ਤੁਹਾਨੂੰ ਕੋਈ ਵੀ ਕੋਈ ਦੁੱਖ ਬਿਮਾਰੀ ਹੈਗੀ, ਕੋਈ ਵੀ ਦਿੱਕਤ ਆ ਗਈ, ਤਾਂ ਤੁਸੀਂ ਇੱਥੋਂ ਜਿਹੜਾ ਜਲ ਹੈਗਾ ਲਿਜਾ ਸਕਦੇ ਹੋਗੇ। ਤੇ ਬਾਕੀ ਭਾਈ ਹੁਣ ਤੁਹਾਨੂੰ ਬੈਕ ਸਾਈਡ ਦਿਖਾਉਂਦੇ ਹੈਗੇ ਜਿੱਥੇ ਕਿ ਕਵੀਸ਼ਰੀ ਬਾਬਾ ਜੀ ਦੀਆਂ ਵਾਰਾਂ ਗਾਉਂਦੇ ਨੇਗੇ। ਇੱਧਰ ਦੀ ਸ਼ਾਇਦ, ਇੱਧਰ ਦੀ ਰਸਤਾ ਹੋਊ ਸ਼ਾਇਦ, ਤੁਹਾਨੂੰ ਦਿਖਾ ਦਿੰਦੇ ਹੈਗੇ। ਇੱਧਰ ਰੌਣਕਾਂ ਲੱਗਦੀਆਂ ਨੇ ਪੂਰੇ, ਕਵੀਸ਼ਰੀ ਆਪਣੇ ਹੁੰਦੇ ਨੇ ਜਿਹੜੇ ਵੀਰ, ਉਹ ਪੂਰੇ ਜੌਹਰ ਦਿਖਾਉਂਦੇ ਨੇ ਆਪਦੇ। ਆਜੋ ਫਿਰ ਹੁਣ ਦੇਖੋ ਇੱਧਰ ਕਿੰਨੇ ਸੋਹਣੇ ਪਾਰਕ ਬਣਾਇਆ ਹੋਇਆ ਹੈਗਾ ਬੈਠਣ ਵਾਸਤੇ। ਆਹ ਸ਼ਾਇਦ ਹਨੇਰੀ ਕਰਕੇ ਹੈ ਨਾ ਕਰਮਜੀਤ ਖਰਾਬ ਹੋ ਗਿਆ। ਤੇ ਇੱਧਰ ਇਹ ਜਗ੍ਹਾ ਦੇ ਉੱਤੇ ਕਵੀਸ਼ਰੀਆਂ ਲੱਗਦੀਆਂ ਨੇਗੀਆਂ, ਦੇਖੋ। ਤੇ ਇੱਧਰ ਆ ਜੀ, ਇੱਧਰ ਵੀ ਬਹੁਤ ਵਧੀਆ ਟੌਪ ਦੀ ਜਗ੍ਹਾ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਬੈਠਣ ਬੁੱਠਣ ਨੂੰ ਵੀ ਬਣਾਈ ਹੋਈ ਹੈਗੀ, ਵਧੀਆ ਜਗ੍ਹਾ ਬਣਾਈ ਹੋਈ ਹੈ। ਤੇ ਇੱਧਰ ਵੀ ਬਾਬਾ ਜੀ ਦੀ ਜਗ੍ਹਾ ਹੈਗੀ, ਤੁਹਾਨੂੰ ਦਿਖਾਉਂਦੇ ਹੈਗੇ। ਸੱਚੇ ਪਾਤਸ਼ਾਹ। ਗੁਰੂ ਗੋਰਖਨਾਥ ਜੀ ਮਿਹਰ ਭਰੇ ਹੱਥ ਰੱਖਿਓ ਸਾਰੀ ਸੰਗਤ ਦੇ, ਸਾਰੇ ਪਰਿਵਾਰਾਂ ਤੇ। ਤੇ ਉੱਧਰ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਬਣਾਈ ਹੋਈ ਆ, ਤੁਹਾਨੂੰ ਦਿਖਾਉਂਦੇ ਆ ਜੀ, ਦਰਸ਼ਨ ਵੀ ਕਰਵਾਉਂਦੇ ਆ ਤੁਹਾਨੂੰ ਬਾਬਾ ਬਾਲਕ ਨਾਥ ਜੀ ਦੇ ਜਗ੍ਹਾ ਦੇ ਉੱਪਰ। ਜੈ ਬਾਬਾ ਬਾਲਕ ਦਾਸ ਜੀ। ਬਾਬਾ ਬਾਲਕ ਦਾਸ ਜੀ ਸਾਹਮਣੇ ਦਰਸ਼ਨ ਕਰ ਰਹੇ ਹੋ ਜੀ ਤੁਸੀਂ।
ਕਾਫੀ ਦਿਨਾਂ ਦਾ ਜੀ ਕਰ ਰਿਹਾ ਸੀਗਾ ਵੀ ਜਾ ਕੇ ਆਈਏ, ਮੱਥਾ ਟੇਕ ਕੇ ਆਈਏ। ਤੇ ਫਿਰ ਮੈਂ ਮੇਰੇ ਵੱਡੇ ਭਾਈ ਨੂੰ, ਕਰਮਜੀਤ ਨੂੰ ਕਿਹਾ, ਮੈਂ ਚੱਲ ਭਾਈ ਯਾਰ, ਜੀ ਜਾ ਕਰ ਰਿਹਾ, ਨਾਲੇ ਤਾਂ ਮੱਥਾ ਟੇਕ ਕੇ ਆਉਂਦੇ ਆ, ਨਾਲੇ ਵੀਡੀਓ ਬਣਾ ਕੇ ਸੇਵਾ ਕਰ ਦਿਆਂਗੇ। ਜਿਹੜੀ ਹੋਰ ਸੰਗਤ ਵੀ, ਇਹ ਵੀ ਸਾਨੂੰ ਸੇਵਾ ਲੱਗੂਗੀ, ਜਿਹੜੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਆਂਗੇ, ਤੁਹਾਡੇ ਵੀ ਦਰਸ਼ਨ ਹੋ ਰਹੇ ਨੇਗੇ ਤੇ ਇਹ ਵੀ ਤੁਹਾਨੂੰ ਸੇਵਾ ਹੋਊਗੀ। ਟੁੱਟਿਆ ਪਿਆ ਤੀ ਇਹ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਜਿਹੜੀ ਹੋਰ ਸੰਗਤ ਆ ਗਈ ਉਹ ਵੀ ਦਰਸ਼ਨ ਕਰ ਲਵੇ। ਇੱਧਰ ਚ ਕੜਾ ਜਾ ਕਰੀ। ਹੋਰ ਸੰਗਤ ਵੀ ਦਰਸ਼ਨ ਕਰ ਲਵੇ ਭਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਗੁੱਗਾ ਪੀਰ ਜੀ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਉਣ, ਕਿਸੇ ਵੀ ਘਰੇ ਕੋਈ ਦੁੱਖ ਤਕਲੀਫ ਨਾ ਹੋਵੇ, ਪਰਮਾਤਮਾ ਤੁਹਾਡੇ ਘਰੇ ਬਰਕਤ ਪਾਵੇ। ਤੇ ਮੇਲਾ ਹੁੰਦਾ ਗਾ, ਹਰ ਸਾਲ ਬਾਅਦ ਇੱਥੇ ਭਰਦਾ ਗਾ, ਆਇਆ ਕਰੋ, ਦਰਸ਼ਨ ਵੀ ਕਰਿਆ ਕਰੋ। ਬਹੁਤ ਸ਼ਾਨਦਾਰ ਮੇਲਾ ਹੁੰਦਾ ਇੱਥੇ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ, ਕਰ ਦਿਆਂਗੇ ਵੀਡੀਓ ਬੰਦ। ਸਾਰੇ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਜਿੰਨੇ ਵੀ ਤੁਸੀਂ ਵੀਡੀਓ ਦੇਖ ਰਹੇ ਹੋਗੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਤਾਂ ਜੋ ਹੋਰ ਲੋਕਾਂ ਤੱਕ ਵੀ ਜਾਵੇ, ਹੋਰ ਵੀ ਸੰਗਤ ਤੱਕ ਜਾਵੇ। ਤੇ ਆਸ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ। ਕਮੈਂਟ ਦੇ ਵਿੱਚ ਜੈ ਪੀਰਾਂ ਦੀ, ਜੈ ਗੁੱਗਾ ਜ਼ਰੂਰ ਪੀਰ ਜੀ ਜ਼ਰੂਰ ਲਿਖਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।